ਠੇਠ ਭਾਸ਼ਾ ਦੇ ਵਿੱਚ ਅਰਥ ਕਰਦਾ ਜਾਵਾਂ, ਸੌਖੇ ਸ਼ਬਦਾਂ ਦੇ ਵਿੱਚ, ਕਿ ਮਨੁੱਖ ਕੋਲੇ ਧਨ ਦੀ ਕਮੀ ਵੀ ਨਹੀਂ ਹੁੰਦੀਗੀ। ਮਾਲਕ ਦੀ ਕਿਰਪਾ ਦੇ ਨਾਲ ਚੰਗਾ ਘਰ ਵੀ ਮਿਲ ਜਾਂਦਾ ਹੈ, ਸੋਹਣਾ ਮਕਾਨ ਬੰਦਾ ਬਣਾ ਲੈਂਦਾ ਵਾ, ਚੰਗੀ ਨੌਕਰੀ ਤੇ ਆਪ ਵੀ ਲੱਗ ਜਾਂਦਾ ਹੈ, ਬੱਚਿਆਂ ਨੂੰ ਵੀ ਪੜ੍ਹਾ ਲਿਖਾ ਕੇ ਨੌਕਰੀ ਤੇ ਲਾ ਦਿੰਦਾ ਹੈ। ਪਰ ਕਿਤੇ ਨਾ ਕਿਤੇ ਤੁਸੀਂ ਕਿਸੇ ਮਨੁੱਖ ਨੂੰ ਪੁੱਛੋ ਵੀ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ, ਉਹ ਕਹੇਗਾ, ਨਹੀਂ ਜੀ, ਬੜੀ ਮੁਸ਼ਕਲ ਨਾਲ ਚੱਲਦਾ। ਫਿਰ ਉਹਨੂੰ ਪੁੱਛੋ ਵੀ ਕਿੱਦਾਂ ਮੁਸ਼ਕਲ ਨਾਲ ਚੱਲਦਾ, ਕੀ ਗੱਲ, ਘਰ ਦੇ ਵਿੱਚ ਕੋਈ ਕੰਮਕਾਜ ਨਹੀਂ ਕਰਦਾਗਾ, ਬੱਚੇ ਕੰਮਕਾਜ ਨਹੀਂ ਕਰਦੇ? ਉਹ ਕਹੇਗਾ, ਨਹੀਂ ਜੀ, ਬੱਚਾ ਵੀ ਨੌਕਰੀ ਤੇ ਲੱਗਿਆ ਹੋਇਆ ਹੈ, ਬੇਟੀ ਵੀ ਨੌਕਰੀ ਤੇ ਲੱਗੀ ਹੋਈ ਹੈ, ਮੈਂ ਆਪ ਖੁਦ ਨੌਕਰੀ ਤੇ ਜਾਂਦਾ, ਮੇਰੀ ਘਰ ਵਾਲੀ ਵੀ ਨੌਕਰੀ ਤੇ ਜਾਂਦੀ ਹੈ। ਫਿਰ ਵੀ ਭਾਈ ਸਾਹਿਬ ਕਿੰਨਾ ਕੁ ਤੁਸੀਂ ਕਮਾ ਲੈਂਦੇ ਹੋ? ਤੇ ਬੰਦਾ ਫਖਰ ਨਾਲ ਪਤਾ ਕੀ ਕਹਿੰਦਾ? ਲਗਭਗ ਕਮਾ ਹੀ ਲਈਦਾ 1.5 ਕੁ ਲੱਖ ਰੁਪਈਆ, 2 ਕੁ ਲੱਖ ਰੁਪਈਆ। ਪਰ ਫਿਰ ਵੀ ਅੱਗੋਂ ਜਵਾਬ ਪਤਾ ਕੀ ਮਿਲਦਾ? ਭਾਈ ਸਾਹਿਬ ਜੀ, ਬੜੀ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ। ਇਹਦਾ ਮਤਲਬ ਪਤਾ ਕੀ ਆ? ਬੰਦੇ ਕੋਲੇ ਸਭ ਕੁਝ ਹੋ ਕੇ ਵੀ ਨਾ ਕੁਝ ਵੀ ਨਹੀਂ ਹੈ। ਸਭ ਕੁਝ ਹੋਣ ਦੇ ਬਾਵਜੂਦ ਵੀ ਬੰਦੇ ਕੋਲ ਕੁਝ ਵੀ ਨਹੀਂ। ਕੁਝ ਵੀ ਦਾ ਮਤਲਬ ਕੀ ਹੈ? ਜੀਵਨ 'ਚ ਸਬਰ ਨਹੀਂ, ਜੀਵਨ 'ਚ ਸੰਤੋਖ ਨਹੀਂ। ਇੱਕ ਬੰਦਾ ਉਹ ਹੈ ਜਿਹੜਾ ਮੰਨ ਲਓ ਫੁੱਟਪਾਥ ਤੇ ਸੁੱਤਾ ਪਿਆ, ਉਹ ਆਪਣਾ ਆਟੋ ਚਲਾ ਕੇ ਘਰ ਦਾ ਗੁਜ਼ਾਰਾ ਚਲਾਉਂਦਾ। ਸਵੇਰੇ ਉਹ 7 ਵਜੇ ਚਲਾ ਜਾਂਦਾ ਤੇ ਸ਼ਾਮ ਨੂੰ 10 ਵਜੇ ਰਾਤ ਨੂੰ ਘਰ ਵਾਪਸ ਆਉਂਦਾ ਵਾ। ਤੇ ਕੋਈ ਬੰਦਾ ਜਾ ਕੇ ਮੰਨ ਲਓ ਰਸਤੇ 'ਚ ਤੁਸੀਂ ਮੈਂ ਤੁਰੇ ਜਾਂਦੇ ਆਪਾਂ ਨੂੰ ਕੋਈ ਸਾਧਨ ਨਹੀਂ ਮਿਲ ਰਿਹਾ, ਬੰਦਾ ਫੁੱਟਪਾਥ ਤੇ ਆਰਾਮ ਨਾਲ ਆਟੋ 'ਚ ਸੁੱਤਾ ਹੋਇਆ, ਆਰਾਮ ਫਰਮਾ ਰਿਹਾ। ਆਪਾਂ ਉਹਨੂੰ ਪਿਆਰ ਨਾਲ ਉਠਾਇਆ, ਆਪਾਂ ਕਹਿੰਦੇ ਭਾਈ ਫਲਾਣੇ ਥਾਂ ਤੇ ਜਾਣਾ। ਉਹਨੇ ਤੁਹਾਨੂੰ ਕੋਈ ਕੜਵਾ ਲਫ਼ਜ਼ ਨਹੀਂ ਬੋਲਿਆ ਕਿ ਮੈਂ ਸੌਂ ਰਿਹਾ ਸੀ। ਉਹਨੇ ਆਖਿਆ, ਹਾਂਜੀ ਸਰਦਾਰ ਸਾਹਿਬ ਜੀ, ਕਿੱਥੇ ਜਾਣਾ, ਕਿੱਥੇ ਜਾਣਾ ਵਾ? ਤੇ ਆਪਾਂ ਕਹਿੰਦੇ ਫਲਾਣੇ ਥਾਂ ਤੇ ਜਾਣਾ, ਕਿੰਨੇ ਪੈਸੇ ਲੱਗਣਗੇ? ਉਹ ਕਹਿੰਦਾ ਮੈਂ ਇੰਨੇ ਪੈਸੇ ਲਵਾਂਗਾ। ਤੇ ਜਦੋਂ ਆਪਾਂ ਮੰਨ ਲਓ ਇਹ ਉਸ ਬੰਦੇ ਦੀ ਗੱਲ ਹੈ ਜਿਹਦੇ ਅੰਦਰ ਸੰਤੋਖ ਹੈ, ਜਿਹਦੇ ਅੰਦਰ ਸਬਰ ਹੈ, ਉਹਨੂੰ ਰਸਤੇ ਵਿੱਚ ਗੱਲਬਾਤ ਕਰਦਿਆਂ ਪੁੱਛਦੇ ਆ, ਹਾਂ ਭਾਈ ਫਿਰ ਕਿੱਦਾਂ ਗੁਜ਼ਾਰਾ ਚੱਲਦਾ? ਤੁਸੀਂ ਵੀ ਪੁੱਛਿਆ ਹੋਏਗਾ, ਮੈਂ ਵੀ ਕਈ ਵਾਰੀ ਪੁੱਛਿਆ ਹੋਏਗਾ। ਉਹ ਪਤਾ ਕੀ ਕਹਿੰਦਾ? ਬਸ ਜੀ ਮਾਲਕ ਦਾ ਸ਼ੁਕਰ ਹੈ। ਮਾਲਕ ਦਾ ਕੀ ਬੋਲੂਗਾ? ਸ਼ੁਕਰ ਹੈ ਜੀ। ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ, ਕਿੱਦਾਂ ਤੇਰੀ ਨੌਕਰੀ ਚੱਲਦੀ? ਉਹ ਕਹਿੰਦਾ ਜੀ ਬਸ, ਲਫ਼ਜ਼ ਪਤਾ ਕੀ ਹੁੰਦੇ ਆ? ਆਈ ਚਲਾਈ ਚੱਲਦੀ ਹੈ ਜੀ, ਆਈ ਚਲਾਈ। ਮੈਂ ਸਵੇਰੇ ਆ ਜਾਂਦਾ ਵਾਂ 7 ਵਜੇ ਆਟੋ ਲੈ ਕੇ, ਤੇ ਉਹ ਕਹਿੰਦਾ ਵੀ ਰਾਤ ਨੂੰ ਮੈਂ 9-10 ਵਜੇ ਘਰੇ ਚਲੇ ਜਾਂਦਾ ਵਾਂ। ਜੋ ਮੇਰੇ ਕੋਲੇ ਬਣਦਾ ਵਾ 1000, 1500 ਰੁਪਈਆ, ਉਹਦੇ ਨਾਲ ਕੁਝ ਘਰ ਦਾ ਗੁਜ਼ਾਰਾ ਚੱਲ ਜਾਂਦਾ, ਕੁਝ ਬੱਚਿਆਂ ਦੀ ਫੀਸ ਆਦਿਕ, ਮਤਲਬ ਉਹ ਇੰਨਾ ਸਬਰ ਆ ਉਹਦੇ ਵਿੱਚ। ਤੇ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਪੁੱਛ ਲਓ ਜਿਨ੍ਹਾਂ ਦੇ ਬੈਂਕ ਬੈਲੈਂਸ ਪੂਰੇ ਫੁੱਲ ਹੋਏ ਪਏ ਆ, ਜਿਨ੍ਹਾਂ ਨੂੰ ਇਸ ਗੱਲ ਦਾ ਡਰ ਹੈ ਕਿ ਇੰਨਾ ਪੈਸਾ ਸੰਭਾਲੀਏ ਕਿੱਥੇ। ਤੇ ਫੇਰ ਉਹਨਾਂ ਨੂੰ ਪੁੱਛੋ, ਉਹ ਪਤਾ ਕੀ ਕਹਿਣਗੇ? ਬੜੀ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ। ਤੇ ਇਹਦਾ ਮਤਲਬ ਪਤਾ ਕੀ ਹੈ? ਤੇਰੇ ਕੋਲ ਸਭ ਕੁਝ ਹੋ ਕੇ ਵੀ ਕੁਝ ਨਹੀਂ ਹੈ, ਕਿਉਂਕਿ ਜੀਵਨ 'ਚ ਸਬਰ ਬੜਾ ਵੱਡਾ ਹੈ, ਜੀਵਨ 'ਚ ਸੰਤੋਖ ਹੈ। ਵੈਸੇ ਤੇ ਅਸੀਂ ਜਿਸ ਘਰ ਨਾਲ ਜੁੜੇ ਹਾਂ ਤੇ ਸਾਡੇ ਘਰ ਵਿੱਚ ਤਾਂ ਗੁਰੂ ਸਾਹਿਬ ਜੀ ਸੰਤੋਖ ਦੀ ਗੱਲ ਹੀ ਬੜੀ ਪਿਆਰੀ ਕਰਦੇ ਆ। ਰੋਜ਼ ਆਸਾ ਕੀ ਵਾਰ ਦਾ ਕੀਰਤਨ ਭਾਈ ਸਾਹਿਬ ਜੀ ਬੜੇ ਪਿਆਰ ਨਾਲ ਆਪਣੀ ਰਸਨਾ ਤੋਂ ਪੜ੍ਹਦੇ ਆ। ਹੇ ਭਾਈ, ਤੇਰੇ ਜੀਵਨ 'ਚ ਸਬਰ ਹੋਣਾ ਬੜਾ ਜ਼ਰੂਰੀ ਹੈ, ਤੇਰੇ ਜੀਵਨ 'ਚ ਸੰਤੋਖ ਹੋਣਾ ਬੜਾ ਜ਼ਰੂਰੀ ਹੈ। ਤੇ ਜੇ ਸੰਤੋਖ ਨਹੀਂ ਨਾ, ਜੇ ਸੰਤੋਖ ਨਹੀਂ ਹੈ ਤੇ ਗੁਰੂ ਸਾਹਿਬ ਜੀ ਦੇ ਸਾਹਮਣੇ ਭਲਾ ਕੋਈ ਦੁਨੀਆ ਦਾ ਵੱਡਾ ਆਪਣੇ ਆਪ ਨੂੰ ਰਾਜਾ ਅਖਵਾਉਣ ਵਾਲਾ ਸਾਹਮਣੇ ਵੀ ਹੋਵੇ ਨਾ, ਤੇ ਮੇਰਾ ਮਾਲਕ ਕਿਸੇ ਨੂੰ ਗੱਲ ਕਹਿਣ ਤੋਂ ਜੱਕਦਾ ਨਹੀਂ ਹੈ, ਰੁਕੇ ਨਹੀਂ ਮੇਰੇ ਪਾਤਸ਼ਾਹ ਜੀ। ਮੇਰੇ ਮਾਲਕ ਨੇ ਅੱਜ ਦੇ ਦੀਵਾਨ ਵਿੱਚ ਕਹਿ ਦਿੱਤਾ, ਵੱਡੇ ਵੱਡੇ ਰਾਜਨ ਅਰ ਭੂਮਣ। ਭਲਾ ਕੋਈ ਰਾਜਾ ਹੋਵੇ ਤੇ ਅਗਲਾ ਲਫ਼ਜ਼ ਕੀ ਵਰਤਿਆ? ਅਰ ਕਹਿੰਦੇ ਨੇ ਅਤੇ ਨੂੰ, ਭੂਮਣ, ਭੂਮਣ ਕਹਿੰਦੇ ਨੇ ਜ਼ਮੀਨ ਦੀ ਮਲਕੀਅਤ ਰੱਖਣ ਵਾਲਾ, ਜ਼ਮੀਨ ਦਾ ਮਾਲਕ। ਤਾਂ ਕੀ ਤ੍ਰਿਸ਼ਨ ਨਾ ਬੁਝੀ, ਤ੍ਰਿਸ਼ਨਾ ਨਹੀਂ ਖਤਮ ਹੋਏਗੀ। ਮੈਂ ਇੱਕ ਹੋਰ ਅਰਥ ਕਰਾਂ ਇਹਦੇ।